ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੁਝ ਰੋਜ਼ ਪਹਿਲੇ ਪੰਚਮ ਪਿਤਾ ਗੁਰੂ ਅਰਜਨ ਦੇਵ ਜੀ ਦੇ ਅਨੰਨ ਸਿੱਖ ਭਾਈ ਮੰਝ ਜੀ ਦੀ ਆਪ ਜੀ ਨੇ ਕਥਾ ਸਰਵਣ ਕੀਤੀ ਸੀ। ਸੋ ਅੱਜ ਗੁਰਾਂ ਦੀ ਅਪਾਰ ਬਖਸ਼ਿਸ਼ ਹੈ, ਮੰਝ ਦੇ ਉੱਤੇ ਮਹਾਰਾਜ ਇਤਨਾ ਪ੍ਰਸੰਨ ਹੋਏ ਸਨ। ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇਹ ਅਸੀਸਾਂ ਮਹਾਰਾਜ ਨੇ ਭਾਈ ਮੰਝ ਜੀ ਨੂੰ ਦਿੱਤੀਆਂ ਸਨ। ਸੋ ਅੱਜ ਭਾਈ ਬੋਹੜੂ ਜੀ ਦੀ ਕਥਾ ਆਪ ਜੀ ਸਰਵਣ ਕਰੋਗੇ। ਆਓ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਕਥਾ ਸਰਵਣ ਕਰੀਏ ਤੇ ਪੰਚਮ ਪਾਤਸ਼ਾਹ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਸੋ ਇੱਕ ਦਿਨ ਗੋਇੰਦਵਾਲ ਗੁਰੂ ਜੀ ਦੇ ਦੀਵਾਨ ਵਿੱਚ ਇੱਕ ਬੋਹੜੂ ਨਾਮ ਦਾ, ਇਹ ਜਾਤ ਦੇ ਸੁਨਿਆਰੇ ਸਨ। ਪਿਆਰੀ ਸਾਧ ਸੰਗਤ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੋਹੜੂ ਨਾਮ ਦਾ ਸੁਨਿਆਰਾ ਆਇਆ, ਗੁਰੂ ਜੀ ਨੂੰ ਮੱਥਾ ਟੇਕ ਕੇ ਆਪ ਜੀ ਦੇ ਸਾਹਮਣੇ ਹੀ ਖੜਾ ਹੋਇਆ। ਗੁਰੂ ਜੀ ਨੇ ਪੁੱਛਿਆ ਭਾਈ ਬੋਹੜੂ ਨੂੰ, ਤੂੰ ਕੀ ਕਾਰ ਵਿਹਾਰ ਕੀ ਕਰਦਾ ਹੈ? ਉਸਨੇ ਕਿਹਾ, ਮਹਾਰਾਜ, ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਕਾ ਕਮਾਉਂਦਾ ਹਾਂ।
ਗੁਰੂ ਜੀ ਨੇ ਕਿਹਾ, ਕਿਰਤ ਭਾਵੇਂ ਕੋਈ ਵੀ ਹੋਵੇ, ਪਰ ਵਲ ਛਲ ਰਹਿਤ ਧਰਮ ਦੀ ਕਮਾਈ ਹੋਣੀ ਚਾਹੀਦੀ ਆ। ਹੇਰਾ ਫੇਰੀਆਂ ਬੇਈਮਾਨੀ ਵਾਲੀ ਕਮਾਈ ਨਹੀਂ ਹੋਣੀ ਚਾਹੀਦੀ। ਭਾਈ ਬੋਹੜੂ ਜੀ, ਕਿਰਤ ਕਮਾਈ ਜਿਹੜੀ ਦਸਾਂ ਨਹੁੰਆਂ ਦੀ ਹੋਣੀ ਚਾਹੀਦੀ ਹੈ। ਦੋਹਾਂ ਦਸਾਂ ਨਹੁੰਆਂ ਦੀ ਨੇਕ ਕਮਾਈ ਵਿੱਚੋਂ ਜਿਹੜਾ ਪ੍ਰਭੂ ਨਿਜ ਕੁਝ ਦਾਨ ਪੁੰਨ ਕਰਦਾ ਨਾ, ਉਸ ਦਾ ਮਨ ਨਿਰਮਲ ਹੋ ਜਾਂਦਾ ਹੈ। ਬੋਹੜੂ ਜੀ ਨੂੰ ਮਹਾਰਾਜ ਉਪਦੇਸ਼ ਦੇ ਰਹੇ ਗੁਰੂ ਅਰਜਨ ਦੇਵ ਜੀ, ਕਹਿੰਦੇ ਕਿਰਤ ਕਮਾਈਆਂ ਦੇ ਵਿੱਚੋਂ, ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਜੋ ਪ੍ਰਭੂ ਚਰਨਾਂ ਵਿੱਚ ਦਾਨ ਪੁੰਨ ਕਰਦਾ ਹੈ ਨਾ, ਉਹਦਾ ਮਨ ਜਿਹੜਾ ਨਿਰਮਲ ਹੋ ਜਾਂਦਾ, ਸ਼ਾਂਤ ਹੋ ਜਾਂਦਾ, ਪ੍ਰਭੂ ਚਰਨਾਂ 'ਚ ਜੁੜਦਾ ਹੈ। ਤਾਂ ਨਹੀਂ ਤਾਂ ਬੁਰੇ ਕੰਮਾਂ ਦਾ ਫਲ ਅੰਤ ਨੂੰ ਬੁਰਾ ਭੋਗਣਾ ਪੈਂਦਾ ਹੈ। ਹੋਰ ਕੋਈ ਸਾਥੀ ਨਹੀਂ ਬਣੇਗਾ। ਤੂੰ ਆਪਣੇ ਪਿਤਾ ਪੁਰਖੀ ਸੁਨਿਆਰੇ ਦੇ ਕੰਮ ਨੂੰ ਇਮਾਨਦਾਰੀ ਨਾਲ ਕਰਿਆ ਕਰ। ਬੇਈਮਾਨੀ ਨੂੰ ਤਿਆਗ ਕੇ ਆਪਣੀ ਨੇਕ ਕਮਾਈ ਵਿੱਚੋਂ ਭੁੱਖੇ ਪਿਆਸੇ ਨੂੰ ਅੰਨ ਜਲ ਦਿਆ ਦਿਆ ਕਰ। ਮਹਾਰਾਜ ਕਹਿੰਦੇ ਫਿਰ ਦੁੱਖ ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ ਅਤੇ ਸਦਾ ਨਿਰੰਕਾਰ ਦੇ ਅਧੀਨ ਨਿਮਾਣਾ ਬਣ ਕੇ ਰਹਿਣਾ, ਇਹੀ ਤੇਰੇ ਭਲੇ ਦੀ ਗੱਲ ਹੈ। ਇਹ ਉਪਦੇਸ਼ ਲੈ ਕੇ ਬੋਹੜੂ ਆਪਣੇ ਘਰ ਜਾ ਕੇ ਨੇਕ ਕਮਾਈ ਕਰਕੇ ਗੁਰੂ ਪ੍ਰੇਮ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਾ। ਇਸ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਭਾਈ ਬੋਹੜੂ ਜੀ ਨੂੰ ਮਹਾਰਾਜ ਜੀ ਨੇ ਉਪਦੇਸ਼ ਕਰਕੇ ਇਸ ਭਵ ਸਾਗਰ ਤੋਂ ਪਾਰ ਲੰਘਾ ਦਿੱਤਾ, ਤਾਰ ਦਿੱਤਾ।
ਜੇ ਅਸੀਂ ਵੀ ਕੁਝ ਐਸਾ ਕਰਨਾ ਚਾਹੁੰਦੇ ਹਾਂ ਨਾ ਪਿਆਰੀ ਸਾਧ ਸੰਗਤ, ਅਸੀਂ ਅੱਜ ਦੀ ਕਮਾਈ, ਅੱਜ ਦੀ ਦੌੜ ਜਿਹੜੀ ਹੈ ਨਾ, ਕਹਿੰਦੇ ਕਰੋੜਪਤੀ ਬਣ ਜਾਈਏ, ਦਿਨਾਂ ਦੇ ਵਿੱਚ ਹੀ ਕਰੋੜਪਤੀ ਬਣ ਜਾਈਏ, ਭਾਵੇਂ ਕਿਸੇ ਦਾ ਗਲਾ ਵੱਢਣਾ ਪਵੇ, ਭਾਵੇਂ ਕਿਸੇ ਨੂੰ ਕਿਸੇ ਦੇ ਹੱਕ ਨੂੰ ਮਾਰਨਾ ਪਵੇ, ਭਾਵੇਂ ਕਿਸੇ ਦਾ ਕੁਝ ਵੀ ਨੁਕਸਾਨ ਕਰਨਾ ਪਵੇ, ਪਰ ਅਸੀਂ ਕਰੋੜਪਤੀ ਬਣ ਜਾਈਏ। ਰਿਸ਼ਤੇਦਾਰ ਦੀ ਜ਼ਮੀਨਾਂ ਠੱਗੀਆਂ ਮਾਰ ਲਈਏ, ਉਹਦੇ ਬਿਜ਼ਨਸ ਨੂੰ ਉਜਾੜ ਦਈਏ, ਪਰ ਅਸੀਂ ਕਰੋੜਪਤੀ ਬਣ ਜਾਈਏ। ਐਸੀ ਅੱਜ ਦੀ ਸਾਡੀ ਦਿਸ਼ਾ ਬਣ ਚੁੱਕੀ ਹੈ। ਇਸ ਕਰਕੇ ਅਸੀਂ ਇਸ ਮਾਤ ਲੋਕ ਵਿੱਚ ਭਟਕਦੇ ਫਿਰਦੇ ਹਾਂ ਪਿਆਰੀ ਸਾਧ ਸੰਗਤ। ਜਿਸ ਦਿਨ ਨੇਕ ਕਮਾਈ ਨੂੰ, ਨੇਕ ਕਮਾਈ ਵਾਲੇ ਵੀ ਲੱਖਾਂਪਤੀ ਬਣ ਜਾਂਦੇ ਨੇ ਜੇ ਗੁਰੂ ਦੀ ਨੇ ਮਿਹਰ ਹੋਵੇ, ਪਰ ਨਹੀਂ, ਜਿਹਦੇ ਵਿੱਚ ਹੰਕਾਰ ਆ ਜਾਂਦਾ ਨਾ, ਉਹ ਕਮਾਈ ਕਿਸੇ ਕੰਮ ਦੀ ਨਹੀਂ, ਚਾਹੇ ਉਹ ਕਰੋੜਾਂ ਦੀ ਹੋਵੇ, ਚਾਹੇ ਅਰਬਾਂ ਦੀ ਹੋਵੇ। ਜਿਸ ਕਮਾਈ ਵਿੱਚ ਸਾਰਾ ਰਿਸ਼ਤੇਦਾਰ ਛੁੱਟ ਜਾਣ, ਜਿਸ ਕਮਾਈ ਵਿੱਚ ਗਰੀਬਾਂ ਤੋਂ ਦੂਰ ਹੋ ਜਾਈਏ, ਉਸ ਕਮਾਈ ਦਾ ਕੋਈ ਫਾਇਦਾ ਨਹੀਂ ਕਰੋੜਾਂ ਦਾ, ਅਰਬਾਂ ਦਾ ਵੀ, ਉਹ ਨਰਕਾਂ ਨੂੰ ਲੈ ਕੇ ਜਾਂਦੀ ਹੈ ਪਿਆਰੀ ਸਾਧ ਸੰਗਤ। ਨੇਕ ਕਮਾਈ, ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਸਾਰਿਆਂ ਰਿਸ਼ਤੇਦਾਰਾਂ, ਵੀਰਾਂ, ਭਰਾਵਾਂ, ਭੈਣਾਂ ਉਪਰੰਤ ਜੋ ਵੀ ਗਰੀਬ, ਸਾਰਿਆਂ ਨਾਲ ਪਿਆਰ ਕਰਨਾ ਪਿਆਰੀ ਸਾਧ ਸੰਗਤ। ਇਹ ਗੁਰੂ ਅਰਜਨ ਦੇਵ ਜੀ ਦਾ ਭਾਈ ਬੋਹੜੂ ਜੀ ਨੂੰ ਵੀ ਉਪਦੇਸ਼ ਹੈ। ਬੋਹੜੂ ਦੇ ਰਸਤੇ ਸਾਨੂੰ ਵੀ ਉਪਦੇਸ਼ ਦਿੰਦੇ ਨੇ ਮਹਾਰਾਜ। ਇੱਥੇ ਹੀ ਖਿਮਾ ਦੇ ਜਾਚਕ ਹਾਂ, ਜਿਨ੍ਹਾਂ ਮੇਰਿਆਂ ਵੀਰ, ਭੈਣ, ਭਰਾ, ਮਾਤਾਵਾਂ, ਬਜ਼ੁਰਗ ਜਿਨ੍ਹਾਂ ਨੇ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ ਨਾ ਪਿਆਰਿਓ, ਜ਼ਰੂਰ ਕਰਿਓ। ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ। ਉਹ ਕੱਲ੍ਹ ਜ਼ਰੂਰ ਦੀ ਜੋ ਸਾਖੀ ਆਣੀ ਹੈ ਭਾਈ ਬਾਲੋ ਜੀ, ਭਾਈ ਬਹਿਲੋ ਜੀ ਦੀ ਸਾਖੀ ਹੈ, ਬੜੇ ਪ੍ਰੇਮ ਨਾਲ ਸਰਵਣ ਕਰਨੀ ਹੈ। ਇਹ ਗੁਰੂ ਅਰਜਨ ਦੇਵ ਜੀ ਦੇ ਅਨੰਨ ਸਿੱਖ ਸੀ ਪਿਆਰੀ ਸਾਧ ਸੰਗਤ। ਸੋ ਆਪਾਂ ਸੁਣਨਾ ਹੈ ਇਹਨਾਂ ਨੂੰ ਮਹਾਰਾਜ ਨੇ ਕਿਸ ਤਰ੍ਹਾਂ ਤਾਰਿਆ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।